ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਨੈਕਲ ਮੇਰੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ। ਅੱਜ ਟੌਪਿਕ ਬਹੁਤ ਮਹੱਤਵਪੂਰਨ ਹੈ, ਇਨਫੋਰਮੇਸ਼ਨ ਬਹੁਤ ਮਹੱਤਵਪੂਰਨ ਹੈ, ਜ਼ਰੂਰ ਸ਼ੇਅਰ ਕਰਿਓ। ਕੈਨੇਡਾ ਨੇ ਸਟੂਡੈਂਟ visa ਦੇ ਲਈ ਜਿਹੜੀ ਐਲੀਜੀਬਿਲਿਟੀ ਹੈ, ਰਿਕੁਆਇਰਮੈਂਟ ਹੈ, ਉਹ ਬਦਲ ਦਿੱਤੀ ਹੈ। ਕੀ ਕੀ ਬਦਲਾਅ ਆਏ ਨੇ ਤੇ ਕਿਹੜੇ ਕਿਹੜੇ ਬਦਲਾਅ ਭਵਿੱਖ ਚ ਆਉਣੇ ਨੇ, ਇਹਨਾਂ ਦੇ ਉੱਪਰ ਗੱਲ ਸਾਡੇ ਨਾਲ ਤੀਰਥ ਸਿੰਘ ਪਨਾਕਲ ਕਰਨਗੇ। ਸਤਿ ਸ਼੍ਰੀ ਅਕਾਲ ਤੀਰਥ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੀਰਥ ਜੀ, ਮੈਂ ਚਾਹੂੰਗਾ ਕਿ ਦੱਸੋ ਕਿ ਤੀਹ ਜਨਵਰੀ ਤੋਂ ਬਾਅਦ ਕਿਹੜੇ-ਕਿਹੜੇ ਬਦਲਾਅ ਮੋਟੇ ਤੌਰ ਤੇ ਆ ਚੁੱਕੇ ਨੇ ਤੇ ਹੋਰ ਕਿਹੜੇ ਸੰਭਾਵੀ ਨੇ?
ਤੇ ਬਿਲਕੁਲ ਸਰ, ਆਪਾਂ ਤਾਂ ਸਾਰੇ ਨਾ ਵੇਟ ਕਰ ਰਹੇ ਹਾਂ ਕਿ ਬਾਈ ਤਰੀਕ ਤੋਂ ਬਾਅਦ ਕਿਤੇ ਨਾ ਕਿਤੇ ਕੈਪਿੰਗ ਵਾਲਾ ਅਟੈਸਟੇਸ਼ਨ ਕਲੀਅਰ ਹੋਈ, ਆਪਾਂ ਐਮਬੈਸੀ 'ਚ ਫਾਈਲਾਂ ਲਾ ਦਈਏ। ਬਟ ਨਾ ਜਿਹੜੀ ਬੇਸਿਕ ਚੀਜ਼ ਹੈ, ਮੈਂ ਤਾਂ ਬਾਰ-ਬਾਰ ਕਹਿ ਰਿਹਾ ਸਰ ਠੋਕ ਵਜਾ ਕੇ, ਬਹੁਤ ਮੈਟਰ ਕਰੇਗਾ ਤੁਸੀਂ ਅਪਡੇਟ ਹੈਗੇ ਜਾਂ ਨਹੀਂ ਹੈਗੇ, ਤੇ ਉਸ ਤੋਂ ਵੀ ਜ਼ਿਆਦਾ ਮੈਟਰ ਕਰੇਗਾ ਕਿ ਤੁਹਾਡਾ ਸਲਾਹਕਾਰ ਅਪਡੇਟ ਹੈਗਾ ਜਾਂ ਨਹੀਂ ਹੈਗਾ। ਸੋ ਆਪਣੇ ਆਪ ਨੂੰ ਅਪਡੇਟ ਰੱਖੋ ਤਾਂ ਕਿ ਤੁਹਾਨੂੰ ਕੋਈ ਬੰਦਾ ਇੱਦਾਂ ਨਾ ਕਹਿ ਸਕੇ ਹਜ਼ਾਰਾਂ visa ਲਵਾਤਾ, ਮੈਨੂੰ ਸਿਖਾਏਗਾ। ਤੇ ਬਿਲਕੁਲ ਮੈਂ ਕਹਿੰਦਾ ਇੰਨਾ ਦਮ ਰੱਖੋ ਕਿ ਅਗਲੇ ਨੂੰ ਤੁਸੀਂ ਸਿਖਾ ਕੇ ਆਓ। ਡੇਲੀ ਜਿਹੜੇ ਕੀ ਆ ਅਪਡੇਟਸ ਆ ਰਹੇ ਆ, ਡੇਲੀ ਸੀ ਆਈ ਸੀ ਦੀ ਆਪਣੀ ਆਫੀਸ਼ੀਅਲ ਸਾਈਟ 'ਤੇ ਜਿਹੜੀਆਂ ਕੀ ਇਹ ਚੀਜ਼ਾਂ ਚੇਂਜ ਹੋ ਰਹੀਆਂ, ਰਿਕੁਆਇਰਮੈਂਟ ਚੇਂਜ ਹੋ ਰਹੀਆਂ। ਤੀਹ ਤਰੀਕ ਤੋਂ ਬਾਅਦ ਤੁਸੀਂ ਆਪ ਬੇਟਾ ਸੀ ਆਈ ਸੀ, ਮੈਂ ਕਿਹਾ C I C dot G C ਆਪ ਜਾ ਕੇ ਬੇਟਾ ਚੀਜ਼ਾਂ ਚੈੱਕ ਕਰਿਆ ਕਰੋ। ਤੁਸੀਂ ਦੇਖੋ, ਜਦੋਂ ਤੁਸੀਂ ਜਾਓਗੇ ਨਾ ਸਟੱਡੀ ਪਰਮਿਟ ਤੇ ਕਲਿੱਕ ਕਰੋਗੇ ਕਿ how to, ਮਤਲਬ ਕਿ how to apply, how to apply, who can apply, ਥੱਲੇ ਆਉਂਦਾ ਗੈਟ ਦਾ ਰਾਈਟ ਡਾਕੂਮੈਂਟ, ਸਹੀ ਡਾਕੂਮੈਂਟ ਤੁਸੀਂ ਕਿਹੜੇ ਲੈਣੇ। ਤੁਸੀਂ ਦੇਖੋ ਕਿੰਨੀਆਂ ਚੇਂਜਸ ਉੱਥੇ ਚੀਜ਼ਾਂ ਚੀਜ਼ਾਂ ਚੇਂਜ ਹੋ ਚੁੱਕੀਆਂ। ਸੋ ਜੇ ਅੱਜ ਵਾਹਿਗੁਰੂ ਨੇ ਸਾਡੇ ਤੇ ਅੱਜ ਤੱਕ, ਮੈਂ ਤਾਂ ਕਹੂੰਗਾ, ਹੱਥ ਰੱਖ ਕੇ ਹਜ਼ਾਰਾਂ ਹੀ ਬੱਚੇ ਆ ਜਿਹਦੇ visa ਲੱਗੇ ਨਾ ਰਿਫਿਊਜ਼, ਤਾਂ ਹੀ ਆਪਣੇ ਆਪ ਨੂੰ ਅਸੀਂ ਅਪਡੇਟ ਰੱਖਿਆ। ਬਟ ਮੈਂ ਤਾਂ ਕਹਿੰਦਾ ਕਿ ਅਸੀਂ ਤੁਹਾਨੂੰ ਵੀ ਅਪਡੇਟ ਰੱਖੀਏ। ਸੋ ਅਸੀਂ ਤਾਂ ਹਰ ਵੇਲੇ ਖੁੱਲ੍ਹ ਕੇ ਆ ਸਾਰਿਆਂ ਨੂੰ ਕਿ ਹਾਂ ਵੀ ਬੱਚਿਆਂ ਨੂੰ ਰਾਹ ਪਾਈਏ, ਨਾ ਕਿ ਡਰਾਇਆ ਜਾਵੇ ਆਹ ਹੋ ਰਿਹਾ, ਇੱਦਾਂ ਹੋ ਰਿਹਾ ਕਿ ਮੇਰੇ ਕੋਲ ਆ ਜਾਓ। ਇਸ ਵੇਲੇ ਤਾਂ ਸਰ ਐਡਾਂ ਚੱਲ ਰਹੀਆਂ, work ਪਰਮਿਟ ਤੇ ਜਾਣਾ ਸ਼ੁਰੂ ਕਰ ਦਿਓ, ਛੱਡ ਕੇ ਦੇਖੋ ਇਹ ਚੀਜ਼ਾਂ। ਉਹ ਕੀ ਕਰਦੇ ਆ, ਬੱਚਿਆਂ ਦੀ ਪੜ੍ਹਨ ਦੀ ਉਮਰ, ਇਹਨਾਂ ਨੂੰ ਪੜ੍ਹਨ ਦਿਓ, ਤਾਂ ਹੀ ਆਪਣਾ ਜ਼ਿੰਦਗੀ ਬਣਾਉਣਗੇ। ਹਾਂ, ਮੇਰਾ ਕਾਰੋਬਾਰ ਆ ਸਟੱਡੀ ਪਰਮਿਟ, ਤਾਂ ਨਹੀਂ ਕਹਿ ਰਿਹਾ, ਤਾਂ ਕਹਿ ਰਿਹਾ ਕਿ ਬੱਚਿਆਂ ਦੀ ਜ਼ਿੰਦਗੀ ਬਣ ਸਕੇ, ਨਾ ਕਿ ਬੱਚੇ ਫਿਰ ਬਾਅਦ ਚੋਂ ਕਿਤੇ ਸਾਰੀ ਉਮਰ ਇੱਕ ਕੰਮ ਦੀ ਦੌੜ ਦੇ ਵਿੱਚ ਹੀ ਲੱਗੇ ਰਹਿਣ। ਤਾਂ ਮੈਂ ਅੱਜ ਉਹ ਦੱਸਣਾ ਚਾਹੂੰਗਾ ਜਿਹੜੇ ਨਵੇਂ ਚੇਂਜਸ ਦੀਆਂ, ਦੋ ਚੇਂਜਸ ਜਿਹੜੇ ਕਿ ਬਹੁਤ ਵੱਡੇ ਆ। ਫਾਰਮ ਚੇਂਜ ਹੋ ਗਏ ਆ, ਫਾਰਮ ਦੀਆਂ ਰਿਕੁਆਇਰਮੈਂਟਾਂ ਵੀ ਚੇਂਜ ਹੋ ਗਈਆਂ, ਮਤਲਬ ਕੁਐਸਚਨਸ ਵੱਧ ਗਏ ਆ। ਦੋ ਚੀਜ਼ਾਂ ਜਿਹੜੀਆਂ ਬਰੀਕੀ ਦੇ ਵਿੱਚ ਤੁਸੀਂ ਆਪ ਚੇਂਜ ਹੋਗੇ ਨਾ, ਪ੍ਰੂਫ ਆਫ ਫਾਈਨੈਂਸ਼ੀਅਲ ਸਪੋਰਟ, ਤੁਸੀਂ ਆਪਣੇ ਆਪ ਨੂੰ ਸਪੋਰਟ ਕਿੱਦਾਂ ਕਰਨਾ, ਉਹਦੇ 'ਚ ਕਈ ਇੱਦਾਂ ਦੇ ਚੇਂਜਸ ਜਿਹੜੇ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਹੋਰ ਕਲੈਰਿਟੀ ਮਿਲੇਗੀ। ਜੀ ਆਈ ਸੀ ਦਾ ਵੱਧ ਹੀ ਚੁੱਕੀ ਸਭ ਨੂੰ, ਬਟ ਹਾਂ ਇਸ ਚੀਜ਼ ਦੀ ਤੁਹਾਨੂੰ ਕਲੈਰਿਟੀ, ਸੈਟਿਸਫੈਕਸ਼ਨ, ਉਹਨੂੰ ਯਕੀਨ ਦਿਵਾਉਣਾ ਪਊਗਾ ਕਿ ਇਹ ਜਿੰਨੀ ਤੁਹਾਡੀ ਪੜ੍ਹਾਈ ਹੈ ਨਾ, ਉਸ ਟਾਈਮ 'ਚ ਤੁਸੀਂ ਪੂਰਾ ਆਪਣੇ ਉੱਤੇ ਸਪੋਰਟ ਕਰ ਸਕਦੇ, ਫਾਈਨੈਂਸ਼ੀਅਲ ਤੁਹਾਡੇ ਸਪਾਂਸਰ ਕਰ ਸਕਦੇ ਆ। ਇਹਦਾ ਮਤਲਬ ਇਹ ਨਹੀਂ ਬੈਂਕਾਂ 'ਚ ਪੈਸੇ ਸ਼ੋਅ ਕਰਾ ਦੇਣਾ, ਮੈਂ ਪਹਿਲਾਂ ਹੀ ਕਹਿ ਦੇਵਾਂ। ਦਿਖਾਉਣਾ ਵਾ ਕਿ ਤੁਹਾਡੇ ਸਪਾਂਸਰਸ ਨੂੰ ਰੈਗੂਲਰ ਇਨਕਮ ਆਉਣੀ ਕਿੱਦਾਂ, ਜੇ ਫਾਰਮ, I T Rs ਦਿਖਾ ਸਕਦੇ। ਸੋ ਉਹਨਾਂ ਚੀਜ਼ਾਂ ਤੇ ਮੈਂ ਕਹਿੰਦਾ ਹੁਣੀ ਤੋਂ ਤਿਆਰੀਆਂ ਕਰਕੇ ਰੱਖੋ। ਐਂਡ ਮੋਸਟ ਇੰਪੋਰਟੈਂਟ, ਜਿਹਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਸਾਨੂੰ ਬਹੁਤ ਕੁਛ ਹੁੰਦਾ ਸੀਗਾ, ਕਈ ਨਾ ਸਾਡੇ ਪੰਜਾਬ 'ਚ ਕਿਹਾ ਜਾਂਦਾ ਸੀ ਅਸੀਂ ਕੈਨੇਡਾ ਦੇ ਲਾਇਰ ਤੋਂ ਫਾਈਲ ਲਵਾਉਣੀ, ਅਸੀਂ ਇੱਥੋਂ ਲਵਾਉਣੀ, ਮੈਂ ਵਕੀਲ ਹਾਇਰ ਕੀਤਾ। ਅਸੀਂ ਅੱਜ ਤੱਕ ਇੱਕ ਵੀ ਬੱਚੇ ਨੂੰ ਇਹ ਚੀਜ਼ ਨਹੀਂ ਕਹੀ। ਮੈਂ ਔਨ ਕੈਮਰਾ ਇਹ ਚੀਜ਼ ਕਹਿ ਰਿਹਾ ਤਾਂ ਹਮੇਸ਼ਾ ਕਹਿ ਰਿਹਾ ਕਿ ਮੈਨੂੰ ਤਾਂ ਕਈ ਵਾਰੀ ਬੰਦੇ ਪੁੱਛਦੇ ਆ ਤੁਹਾਡੀ ਕੋਈ ਸੈਟਿੰਗ ਆ, ਤੁਹਾਡੀ ਉੱਪਰ ਕੋਈ ਸੈਟਿੰਗ? ਕੋਈ ਸੈਟਿੰਗ ਨਹੀਂ ਹੈਗੀ। ਸਿਰਫ ਗੱਲ ਕੀ ਆ, ਫਾਈਲਾਂ ਤੇ ਮਿਹਨਤ ਕਰਨ ਦਾ ਜਿਹੜਾ ਇੱਕ ਨਸ਼ਾ ਕਹੂੰਗਾ ਕਿ ਸਾਨੂੰ ਹੈਗਾ ਕਿ ਆਪਣੇ ਆਪ ਨੂੰ ਮਜਬੂਰ ਕੀਤਾ ਕਿ ਫਾਈਲਾਂ, ਕਿਉਂਕਿ ਅਸੀਂ ਸਮਝਦੇ ਹਾਂ ਕਿ ਸਾਡੇ ਲਈ ਕਾਰੋਬਾਰ ਹੈ, ਬਟ ਕਿਸੇ ਬੱਚੇ ਦੀ ਜ਼ਿੰਦਗੀ ਡਿਪੈਂਡ ਹੁੰਦੀ ਹੈ। ਔਖੇ ਸਮੇਂ ਦੇ ਵਿੱਚ ਤਾਂ ਹੀ ਆ ਐਸਓਪੀਆਂ ਤੇ ਜ਼ੋਰ ਦਿੱਤਾ। ਤੇ ਲੈਟਰ ਆਫ ਐਕਸਪਲੇਨੇਸ਼ਨ ਵਰਡ ਆ, ਤੁਸੀਂ ਆਪ ਪੜ੍ਹ ਲੈਣਾ ਕਿ ਕਿੰਨਾ ਇੰਪੋਰਟੈਂਟ ਆ। ਤੇ ਉਹਦੇ 'ਚ ਹੋਰ ਨਵੀਆਂ ਚੀਜ਼ਾਂ ਕਹਿ ਰਹੀਆਂ, ਉਹ ਵੀ ਉਹਦੇ 'ਚ ਐਡ ਕਰ ਦਿੱਤੀਆਂ ਗਈਆਂ ਕਿ ਤੁਸੀਂ ਕੈਨੇਡਾ ਹੀ ਕਿਉਂ ਆਉਣਾ ਚਾਹੁੰਦੇ ਆ। ਤੇ ਸਭ ਤੋਂ ਮੋਸਟ ਇੰਪੋਰਟੈਂਟ ਆ, ਐਜ਼ ਏ ਸਟੂਡੈਂਟ ਕੈਨੇਡਾ ਦੇ ਵਿੱਚ ਤੁਹਾਡੀਆਂ ਡਿਊਟੀਆਂ ਕੀ ਹੋਣਗੀਆਂ। ਸੋ ਇਹ ਚੀਜ਼ ਤਾਂ ਕਦੀ ਅੱਜ ਤੱਕ ਕਿਸੇ ਨੇ ਐਡ ਨਹੀਂ ਕੀਤੀ ਹੋਣੀ ਨਾ, ਬਟ ਇਹ ਕੀ ਕੈਨੇਡਾ ਦੀ ਨਵੀਂ ਰਿਕੁਆਇਰਮੈਂਟ ਆ, ਤੁਹਾਡੀਆਂ ਡਿਊਟੀਆਂ ਕੀ ਹੋਣਗੀਆਂ ਐਜ਼ ਏ ਸਟੂਡੈਂਟ ਕੈਨੇਡਾ ਜੇ ਤੁਸੀਂ visa ਲੈਣ ਆਉਂਦੇ ਆ। ਸੋ ਇੱਕ ਸਿਰਫ ਤੁਹਾਨੂੰ ਮੈਂ ਟ੍ਰੇਲਰ ਦੇ ਰਿਹਾ, ਆਪ ਜਾ ਕੇ ਵੀ ਬੜਾ ਚੈੱਕ ਕਰੋ। ਸੋ ਮੈਂ ਤਾਂ ਕਹੂੰਗਾ ਕਿ ਇਹ ਉਹ ਵੀਡੀਓ ਆ ਜਿਹੜੀ ਤੁਹਾਨੂੰ ਅਗਾਹ ਕਰ ਰਹੀ ਆ, ਅਪਡੇਟ ਕਰ ਰਹੀ ਆ। ਤੇ ਰਿਫਿਊਜ਼ਲਾਂ ਵੀ ਮੈਂ ਦੱਸਣਾ ਚਾਹੂੰਗਾ ਘੱਟ ਆ, ਘੱਟ ਆ, ਹਜੇ ਇੰਨੀਆਂ ਨਹੀਂ ਹੈਗੀਆਂ। ਮੈਂ ਤਾਂ ਕਹੂੰਗਾ ਕਿ ਬਹੁਤ ਮੈਕਸਿਮਮ ਵੀਜ਼ਾਸ ਆ ਰਿਹਾ, ਬਟ ਫਿਰ ਵੀ ਜਿਹੜੇ ਕਿਸੇ ਬੱਚੇ ਦੀ ਹਿੰਮਤ ਆਈ, ਉਹ ਬੜਾ ਛੱਡ ਨਾ ਦੇਵੇ। ਉਹ ਇਹ ਨਵੇਂ ਜਿਹੜੀ ਵੀਡੀਓ ਤੁਹਾਨੂੰ ਦੱਸ ਰਿਹਾ, ਟਿਪਸ ਦੱਸ ਰਿਹਾ, ਇਹਦੇ ਨਾਲ ਦੁਬਾਰਾ ਫਾਈਲ ਹੈ, ਜ਼ਰੂਰ visa ਆਊਗਾ। Letter of explanation S O P should be very strong, should be, ਮੈਂ ਤਾਂ ਕਹੂੰਗਾ ਯੂਨੀਕ, ਵੱਖਰੀ ਚਾਹੀਦੀ ਆ ਤੇ ਉਹਦੇ ਤੇ ਮਿਹਨਤ ਹੋਣੀ ਚਾਹੀਦੀ ਹੈ, ਕੀਤੀ ਹੋਣੀ ਚਾਹੀਦੀ ਹੈ। ਜੋ ਜੋ ਐਮਬੈਸੀ ਨੂੰ ਚਾਹੀਦਾ, ਉਹਦੇ 'ਚੋਂ ਸਭ ਕੁਝ ਚਾਹੀਦਾ। ਕੀ ਕੀ ਚਾਹੀਦਾ, ਜੋ ਤੁਹਾਨੂੰ ਦੱਸ ਕੇ ਹਟੇ ਆ, ਫਾਈਨੈਂਸ਼ੀਅਲਸ ਦੀ ਸਾਰਾ ਕੁਝ ਵੇਰਵਾ ਕਿੱਦਾਂ ਕਰਾਂਗੇ। ਸਾਡਾ ਪਿੱਛੇ ਵੀ ਗਿਆ ਸੀ ਨਾ, ਫਾਈਨੈਂਸ਼ੀਅਲ ਦੋ ਸਾਲ ਕਿੱਦਾਂ ਸਰਵਾਈਵ ਕਰਾਂਗੇ, ਉਹਦੇ ਤੇ ਸਾਰੀਆਂ ਚੀਜ਼ਾਂ ਲਿਖਣੀਆਂ। ਐਸਓਪੀ ਸਟਰੋਂਗ ਚਾਹੀਦੀ ਆ, ਓਨਲੀ then visa ਲੈਣ ਦੇ ਵਿੱਚ ਕਾਮਯਾਬ ਹੋਵੋਗੇ। ਨਹੀਂ ਤਾਂ ਅਟੈਸਟੇਸ਼ਨ ਲੈਟਰਾਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ ਕਿ ਹਾਂ ਵੀ ਮੈਨੂੰ ਮਿਲਦੀ ਪਈ, ਨਹੀਂ ਮਿਲਦੀ ਵੀ, ਮਿਲ ਹੀ ਜਾਣੀ, ਫਿਕਰ ਨਾਟ, ਨਹੀਂ ਵੀ ਮਿਲੀ, ਹੋਰ ਬੜੇ ਰਸਤੇ ਹੋਣੇ ਆ। ਸੋ ਅਪਡੇਟ ਯੋਰਸੈਲਫ ਤੇ ਅਪਡੇਟ ਰਹਿਣ ਵਾਸਤੇ ਸਾਨੂੰ ਜਰੂਰ ਸਬਸਕ੍ਰਾਈਬ ਕਰੋ, ਜਰੂਰ ਸੁਣਦੇ ਰਹੋ। ਤੁਹਾਡਾ ਇੱਕ ਲਾਈਕ, ਸ਼ੇਅਰ ਉਹ ਸਾਡੀ ਮੋਟੀਵੇਸ਼ਨ ਆ, ਸਾਨੂੰ ਮੋਟੀ ਅਸੀਂ ਵੀ ਮੋਟੀਵੇਟ ਰਵਾਂਗੇ ਤੇ ਬਿਲਕੁਲ ਬੇਟਾ ਇਦਾਂ ਦੇ ਟੌਪਿਕਸ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਲੱਗੇ ਹੋਏ ਆ ਤੇ thank you ਸਾਰੇ ਪੇਰੈਂਟਸ ਦਾ, ਬੱਚਿਆਂ ਦਾ, ਜਿਹੜੇ ਕਿ ਬਹੁਤ ਵੱਡੇ ਨੰਬਰ ਤੇ ਪਿਆਰ ਕਰਦੇ ਆ। ਸੋ ਇਹ ਵੀਡੀਓ ਦਾ ਇੱਕੋ ਹੀ ਮਕਸਦ ਆ, ਕਿਉਂਕਿ ਇਹਨਾਂ ਦੇ ਹਜੇ ਕਿਸੇ ਦੀ ਅੱਖ ਨਹੀਂ ਜਾ ਰਹੀ, ਸਿਰਫ ਇਹੀ ਚੀਜ਼ਾਂ ਆ ਰਹੀਆਂ ਕਿ ਆਹ ਹੋ ਰਿਹਾ, ਡਰਾਇਆ ਜਾ ਰਿਹਾ ਥੰਬਨੇਲਸ ਤੇ, ਬਟ ਡਰਾਇਆ ਨਹੀਂ, ਬਸ ਸਾਡਾ ਮਕਸਦ ਇੱਕੋ ਹੀ ਹੁੰਦਾ, ਤੁਹਾਨੂੰ ਅਪਡੇਟ ਕਰਾਉਣਾ ਤੇ ਤੁਹਾਨੂੰ ਸੱਚ ਨਾਲ ਰੂਬਰੂ ਕਰਾਉਣਾ। ਤੇ ਸੱਚ ਜੋ ਹੈਗਾ ਵਾ ਤੁਹਾਨੂੰ ਦੱਸਦਾ ਕਿ ਚੇਂਜਸ ਹੋ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਫਾਈਲਸ ਦੇ visa ਲੈਣੇ ਹੋਰ ਚੈਲੰਜਿੰਗ ਹੋਣਗੇ। ਚੈਲੰਜ ਮਤਲਬ ਇੰਪੋਸੀਬਲ ਨਹੀਂ ਹੈਗਾ, ਚੈਲੰਜ ਮਤਲਬ ਮਿਹਨਤ। ਮਿਹਨਤ ਕੌਣ ਕਰੇਗਾ? ਤੁਹਾਡਾ ਸਹੀ ਸਲਾਹਕਾਰ, ਤੁਹਾਡਾ ਇੱਕ ਸਹੀ ਫੈਸਲਾ ਤੁਹਾਨੂੰ ਜਿਹੜਾ ਕਿ ਤੁਹਾਡੇ ਬੱਚੇ ਦੀ ਜਿਹੜੀ ਜ਼ਿੰਦਗੀ ਬਣਾਏਗਾ। ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ ਤੇ ਚੜ੍ਹਦੀ ਕਲਾ ਚ ਰਹੋਗੇ। ਕੋਈ ਵੀ ਡਾਊਟ ਆ, ਤੁਸੀਂ ਸਾਡੇ ਆਫਿਸ ਆ ਕੇ ਮਿਲ ਸਕਦੇ ਆ ਸਾਨੂੰ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਵੀ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ।
ਸੋ ਬਹੁਤ ਬਹੁਤ ਧੰਨਵਾਦ, ਬੜੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਹੋਰ ਕਲੈਰਿਟੀ ਲਈ ਇਸ ਨੰਬਰ ਤੇ ਜ਼ਰੂਰ ਫੋਨ ਕਰੋ। ਧੰਨਵਾਦ।